ਹੈਲੋ ਫਰੈਂਡਸ, ਕਿਵੇਂ ਹੋ ਤੁਸੀਂ ਸਾਰੇ? Welcome to Bright Future Academy. ਸ਼ੁਰੂ ਕਰਦੇ ਹਾਂ ਆਪਣੀ ਅੱਜ ਦੀ ਕਲਾਸ। ਜੇ ਤੁਹਾਨੂੰ ਕਨਸੈਪਟ ਵਧੀਆ ਲੱਗੇ ਤਾਂ ਕਲਾਸ ਨੂੰ ਸ਼ੇਅਰ ਜ਼ਰੂਰ ਕਰਨਾ। ਸ਼ੁਰੂ ਕਰਦੇ ਹਾਂ ਆਪਣੀ ਕਲਾਸ। ਆਪਣਾ ਅੱਜ ਦਾ ਵਿਸ਼ਾ ਹੈ ਸ਼ਾਹ ਹੁਸੈਨ। ਤਾਂ ਵਧਦੇ ਹਾਂ ਆਪਣੇ ਅੱਜ ਦੇ ਪਹਿਲੇ ਪ੍ਰਸ਼ਨ ਵੱਲ। ਸ਼ਾਹ ਹੁਸੈਨ ਦਾ ਅਸਲ ਨਾਂ ਕੀ ਸੀ? ਮਾਧੋ ਲਾਲ ਹੁਸੈਨ, ਹੁਸੈਨ ਸ਼ਾਹ, ਸ਼ਾਹ ਹੁਸੈਨ ਫਕੀਰ, ਉਪਰੋਕਤ ਸਾਰੇ। ਹਾਂਜੀ, ਦੱਸੋ ਸ਼ਾਹ ਹੁਸੈਨ ਜੀ ਦਾ ਅਸਲੀ ਨਾਂ ਕੀ ਸੀ? ਮਾਧੋ ਲਾਲ ਹੁਸੈਨ, ਹੁਸੈਨ ਸ਼ਾਹ, ਸ਼ਾਹ ਹੁਸੈਨ ਫਕੀਰ, ਉਪਰੋਕਤ ਸਾਰੇ। ਤਾਂ ਆਪਣਾ ਰਾਈਟ ਆਨਸਰ ਹੈ ਮਾਧੋ ਲਾਲ ਹੁਸੈਨ। ਸ਼ਾਹ ਹੁਸੈਨ ਸੂਫੀ ਕਾਵਿ ਧਾਰਾ ਦੇ ਕਵੀ ਸਨ। ਉਹ ਸੋਲ੍ਹਵੀਂ ਸਦੀ ਦੇ ਪੰਜਾਬੀ ਸੂਫੀ ਕਵੀ ਸਨ। ਵਧਦੇ ਹਾਂ ਅਗਲੇ ਪ੍ਰਸ਼ਨ ਵੱਲ। ਸ਼ਾਹ ਹੁਸੈਨ ਜੀ ਦੀ ਜਨਮ ਸਥਲੀ ਕਿੱਥੇ ਸੀ? ਲਾਹੌਰ, ਅੰਮ੍ਰਿਤਸਰ, ਜਲੰਧਰ, ਪਟਿਆਲਾ। ਹਾਂਜੀ, ਦੱਸੋ ਸ਼ਾਹ ਹੁਸੈਨ ਦੀ ਜਨਮ ਸਥਲੀ ਕਿੱਥੇ ਸੀ? ਲਾਹੌਰ, ਅੰਮ੍ਰਿਤਸਰ, ਜਲੰਧਰ, ਪਟਿਆਲਾ। ਤਾਂ ਆਪਣਾ ਰਾਈਟ ਆਨਸਰ ਹੈ ਲਾਹੌਰ। ਲਾਹੌਰ ਉਹਨਾਂ ਦਾ ਜਨਮ ਸਥਾਨ ਸੀ, ਜੋ ਪੰਜਾਬ ਦਾ ਬਹੁਤ ਹੀ ਪ੍ਰਮੁੱਖ ਸ਼ਹਿਰ ਹੈ। ਵਧਦੇ ਹਾਂ ਅਗਲੇ ਪ੍ਰਸ਼ਨ ਵੱਲ। ਸ਼ਾਹ ਹੁਸੈਨ ਦੀ ਮੌਤ ਕਿੱਥੇ ਹੋਈ ਸੀ? ਰਾਵੀ ਦਰਿਆ ਤੇ, ਦਰਬਾਰ ਸ਼ਾਹ ਹੁਸੈਨ ਤੇ, ਸ਼ਾਹੀ ਮਸਜਿਦ ਵਿੱਚ, ਸ਼ਾਲੀਮਾਰ ਬਾਗ ਵਿੱਚ। ਹਾਂਜੀ, ਦੱਸੋ ਸ਼ਾਹ ਹੁਸੈਨ ਦੀ ਮੌਤ ਕਿੱਥੇ ਹੋਈ ਸੀ? ਤਾਂ ਸ਼ਾਹ ਹੁਸੈਨ ਦੀ ਮੌਤ ਰਾਵੀ ਦਰਿਆ ਦੇ ਕੰਢੇ ਤੇ ਹੋਈ ਸੀ। ਉਹ ਰਾਵੀ ਦਰਿਆ ਦੇ ਨੇੜੇ ਮਰੇ ਅਤੇ ਉਹਨਾਂ ਦਾ ਮਕਬਰਾ ਲਾਹੌਰ ਵਿੱਚ ਹੈ। ਵਧਦੇ ਹਾਂ ਅਗਲੇ ਪ੍ਰਸ਼ਨ ਵੱਲ। ਸ਼ਾਹ ਹੁਸੈਨ ਕਿਸ ਸੂਫੀ ਦਰਵੇਸ਼ ਨਾਲ ਸੰਬੰਧਿਤ ਸਨ? ਕਬੀਰ, ਬੁੱਲ੍ਹੇ ਸ਼ਾਹ, ਫਰੀਦ, ਉਪਰੋਕਤ ਸਾਰੇ। ਹਾਂਜੀ, ਦੱਸੋ ਜੋ ਸ਼ਾਹ ਹੁਸੈਨ ਸੀ ਉਹਨਾਂ ਦਾ ਸੰਬੰਧ ਕਿਹੜੇ ਸੂਫੀ ਕਵੀ ਨਾਲ ਸੀ? ਕਬੀਰ, ਬੁੱਲ੍ਹੇ ਸ਼ਾਹ, ਫਰੀਦ, ਉਪਰੋਕਤ ਸਾਰੇ। ਤਾਂ ਆਪਣਾ ਰਾਈਟ ਆਨਸਰ ਹੈ ਬੁੱਲ੍ਹੇ ਸ਼ਾਹ। ਵਧਦੇ ਹਾਂ ਪੰਜਵੇਂ ਪ੍ਰਸ਼ਨ ਵੱਲ। ਸ਼ਾਹ ਹੁਸੈਨ ਦੀਆਂ ਕਵਿਤਾਵਾਂ ਦਾ ਮੁੱਖ ਰੂਪ ਕੀ ਸੀ? ਗਜ਼ਲ, ਕਾਫੀ, ਕਵਿਤਾ, ਸਹੀਫਾ। ਹਾਂਜੀ, ਦੱਸੋ ਸ਼ਾਹ ਹੁਸੈਨ ਦੀਆਂ ਕਵਿਤਾਵਾਂ ਦਾ ਮੁੱਖ ਰੂਪ ਕੀ ਸੀ? ਗਜ਼ਲ, ਕਾਫੀ, ਕਵਿਤਾ, ਸਹੀਫਾ। ਤਾਂ ਆਪਣਾ ਰਾਈਟ ਆਨਸਰ ਹੈ ਕਾਫੀ। ਵਧਦੇ ਹਾਂ ਅਗਲੇ ਪ੍ਰਸ਼ਨ ਵੱਲ।
ਸ਼ਾਹ ਹੁਸੈਨ ਦੇ ਕਵਿਤਾ ਰਚਨਾ ਵਿੱਚ ਕਿਹੜਾ ਮੁੱਖ ਵਿਸ਼ਾ ਹੈ? ਪ੍ਰੇਮ, ਧਰਮ, ਰਾਜਨੀਤੀ, ਜੰਗ। ਹਾਂਜੀ, ਦੱਸੋ, ਸ਼ਾਹ ਹੁਸੈਨ ਦੀਆਂ ਜੋ ਕਵਿਤਾਵਾਂ ਸੀ, ਉਹਨਾਂ ਦਾ ਮੁੱਖ ਵਿਸ਼ਾ ਕੀ ਸੀ? ਪ੍ਰੇਮ, ਧਰਮ, ਰਾਜਨੀਤੀ, ਜੰਗ। ਤਾਂ ਆਪਣਾ ਰਾਈਟ ਆਨਸਰ ਹੈ ਪ੍ਰੇਮ। ਉਹਨਾਂ ਦੀਆਂ ਕਵਿਤਾਵਾਂ ਰੂਹਾਨੀ ਪ੍ਰੇਮ ਤੇ ਰੱਬ ਨਾਲ ਏਕਤਾ ਤੇ ਕੇਂਦਰਿਤ ਸਨ। ਵਧਦੇ ਹਾਂ ਅਗਲੇ ਪ੍ਰਸ਼ਨ ਵੱਲ। ਸ਼ਾਹ ਹੁਸੈਨ ਦੀਆਂ ਕਵਿਤਾਵਾਂ ਵਿੱਚ ਕਿਸ ਭਾਸ਼ਾ ਦਾ ਉਪਯੋਗ ਕੀਤਾ ਗਿਆ ਸੀ? ਉਰਦੂ, ਪੰਜਾਬੀ, ਫਾਰਸੀ, ਅੰਗਰੇਜ਼ੀ। ਹਾਂਜੀ, ਜੋ ਸ਼ਾਹ ਹੁਸੈਨ ਨੇ ਆਪਣੀਆਂ ਕਵਿਤਾਵਾਂ ਲਿਖੀਆਂ ਸੀ, ਉਹਨਾਂ ਦੀ ਭਾਸ਼ਾ ਕਿਹੜੀ ਸੀ? ਉਰਦੂ, ਪੰਜਾਬੀ, ਫਾਰਸੀ, ਅੰਗਰੇਜ਼ੀ। ਤਾਂ ਆਪਣਾ ਰਾਈਟ ਆਨਸਰ ਹੈ ਪੰਜਾਬੀ। ਵਧਦੇ ਹਾਂ ਅਗਲੇ ਪ੍ਰਸ਼ਨ ਵੱਲ। ਸ਼ਾਹ ਹੁਸੈਨ ਦੀਆਂ ਕਵਿਤਾਵਾਂ ਦਾ ਮੁੱਖ ਉਦੇਸ਼ ਕੀ ਸੀ? ਰਾਜਨੀਤਿਕ ਸੁਧਾਰ, ਧਾਰਮਿਕ ਉਤਥਾਨ, ਰੂਹਾਨੀ ਪ੍ਰੇਮ, ਸਮਾਜਿਕ ਸੁਧਾਰ। ਹਾਂਜੀ, ਸ਼ਾਹ ਹੁਸੈਨ ਦੀਆਂ ਕਵਿਤਾਵਾਂ ਦਾ ਮੁੱਖ ਉਦੇਸ਼ ਕੀ ਸੀ? ਰਾਜਨੀਤੀ ਸੁਧਾਰ, ਧਾਰਮਿਕ ਉਤਥਾਨ, ਰੂਹਾਨੀ ਪ੍ਰੇਮ, ਸਮਾਜਿਕ ਸੁਧਾਰ। ਤਾਂ ਆਪਣਾ ਰਾਈਟ ਆਨਸਰ ਹੈ ਰੂਹਾਨੀ ਪ੍ਰੇਮ। ਉਹਨਾਂ ਦੀਆਂ ਕਵਿਤਾਵਾਂ ਦਾ ਮਕਸਦ ਰੱਬ ਨਾਲ ਮਿਲਾਪ ਅਤੇ ਰੂਹਾਨੀ ਪ੍ਰੇਮ ਨੂੰ ਪ੍ਰਸਾਰਿਤ ਕਰਨਾ ਸੀ। ਵਧਦੇ ਹਾਂ ਅਗਲੇ ਪ੍ਰਸ਼ਨ ਵੱਲ। ਸ਼ਾਹ ਹੁਸੈਨ ਦੀ ਮੌਤ ਦੇ ਸਮੇਂ ਉਹਨਾਂ ਦੀ ਉਮਰ ਕਿੰਨੀ ਸੀ? ਪੰਜਾਹ ਸਾਲ, ਸੱਠ ਸਾਲ, ਸੱਤਰ ਸਾਲ, ਅੱਸੀ ਸਾਲ। ਹਾਂਜੀ, ਦੱਸੋ, ਸ਼ਾਹ ਹੁਸੈਨ ਦੇ ਮੌਤ ਦੇ ਸਮੇਂ ਉਹਨਾਂ ਦੀ ਉਮਰ ਕਿੰਨੀ ਸੀ? ਪੰਜਾਹ ਸਾਲ, ਸੱਠ ਸਾਲ, ਸੱਤਰ ਸਾਲ, ਅੱਸੀ ਸਾਲ। ਤਾਂ ਆਪਣਾ ਰਾਈਟ ਆਨਸਰ ਹੈ ਸੱਠ ਸਾਲ। ਜਦੋਂ ਸ਼ਾਹ ਹੁਸੈਨ ਦੀ ਮੌਤ ਹੋਈ ਸੀ ਤਾਂ ਉਹਨਾਂ ਦੀ ਉਮਰ ਸੱਠ ਸਾਲ ਸੀ। ਉਹਨਾਂ ਦੀ ਮੌਤ ਰਾਵੀ ਦਰਿਆ ਤੇ ਹੋਈ ਸੀ। ਵਧਦੇ ਹਾਂ ਅਗਲੇ ਪ੍ਰਸ਼ਨ ਵੱਲ। ਸ਼ਾਹ ਹੁਸੈਨ ਦਾ ਮਕਬਰਾ ਕਿੱਥੇ ਸਥਿਤ ਹੈ? ਅੰਮ੍ਰਿਤਸਰ, ਲਾਹੌਰ, ਪਟਿਆਲਾ, ਜਲੰਧਰ। ਹਾਂਜੀ, ਦੱਸੋ, ਸ਼ਾਹ ਹੁਸੈਨ ਦਾ ਮਕਬਰਾ ਕਿੱਥੇ ਹੈ? ਅੰਮ੍ਰਿਤਸਰ, ਲਾਹੌਰ, ਪਟਿਆਲਾ, ਜਲੰਧਰ। ਤਾਂ ਆਪਣਾ ਰਾਈਟ ਆਨਸਰ ਹੈ ਲਾਹੌਰ, ਜੋ ਕਿ ਪੰਜਾਬ ਦਾ ਬਹੁਤ ਹੀ ਪ੍ਰਮੁੱਖ ਸ਼ਹਿਰ ਹੈ। ਵਧਦੇ ਹਾਂ ਅਗਲੇ ਪ੍ਰਸ਼ਨ ਵੱਲ। ਸ਼ਾਹ ਹੁਸੈਨ ਕਿਸ ਸੂਫੀ ਦਰਵੇਸ਼ੀ ਰੂਹਾਨੀ ਪਰੰਪਰਾ ਨਾਲ ਸੰਬੰਧਿਤ ਸਨ? ਕਬੀਰ ਪੰਥ, ਚਿਸ਼ਤੀ ਦਰਵੇਸ਼ੀ, ਸੋਹਰਵਰ ਦਰਵੇਸ਼ੀ, ਨਕਸ਼ਬੰਦ ਦਰਵੇਸ਼ੀ। ਹਾਂਜੀ, ਦੱਸੋ, ਸ਼ਾਹ ਹੁਸੈਨ ਕਿਸ ਸੂਫੀ ਦਰਵੇਸ਼ੀ ਰੂਹਾਨੀ ਪਰੰਪਰਾ ਨਾਲ ਸੰਬੰਧਿਤ ਸਨ? ਤਾਂ ਆਪਣਾ ਰਾਈਟ ਆਨਸਰ ਹੈ ਚਿਸ਼ਤੀ ਦਰਵੇਸ਼ੀ।
ਵਧਦੇ ਹਾਂ ਅਗਲੇ ਪ੍ਰਸ਼ਨ ਵੱਲ। ਸ਼ਾਹ ਹੁਸੈਨ ਦੀਆਂ ਕਵਿਤਾਵਾਂ ਵਿੱਚ ਸਭ ਤੋਂ ਪ੍ਰਮੁੱਖ ਰੂਪ ਕਿਹੜਾ ਹੈ? ਕਵਿਤਾ, ਕਹਾਣੀ, ਕਾਫੀ, ਸੰਗੀਤ। ਹਾਂਜੀ, ਦੱਸੋ, ਸ਼ਾਹ ਹੁਸੈਨ ਦੀਆਂ ਕਵਿਤਾਵਾਂ ਕਿਸ ਚੀਜ਼ ਤੇ ਆਧਾਰਿਤ ਹਨ? ਕਵਿਤਾ, ਕਹਾਣੀ, ਕਾਫੀ, ਸੰਗੀਤ। ਤਾਂ ਆਪਣਾ ਰਾਈਟ ਆਨਸਰ ਹੈ ਕਾਫੀ। ਸ਼ਾਹ ਹੁਸੈਨ ਨੇ ਆਪਣੀਆਂ ਕਵਿਤਾ ਵਿੱਚ ਕਾਫੀਆਂ ਦੀ ਰਚਨਾ ਕੀਤੀ ਸੀ। ਵਧਦੇ ਹਾਂ ਅਗਲੇ ਪ੍ਰਸ਼ਨ ਵੱਲ। ਸ਼ਾਹ ਹੁਸੈਨ ਦੀਆਂ ਕਵਿਤਾਵਾਂ ਦਾ ਮੁੱਖ ਵਿਸ਼ਾ ਕੀ ਸੀ? ਪ੍ਰੇਮ ਅਤੇ ਰੱਬ ਨਾਲ ਪਿਆਰ, ਰਾਜਨੀਤਿਕ ਕਥਾਵਾਂ, ਸਮਾਜਿਕ ਨਿਆਂ, ਵਿਗਿਆਨਿਕ ਵਿਸ਼ਾ। ਹਾਂਜੀ, ਦੱਸੋ, ਸ਼ਾਹ ਹੁਸੈਨ ਦੀਆਂ ਕਵਿਤਾਵਾਂ ਦਾ ਮੁੱਖ ਵਿਸ਼ਾ ਕੀ ਸੀ? ਪ੍ਰੇਮ ਅਤੇ ਰੱਬ ਨਾਲ ਪਿਆਰ, ਰਾਜਨੀਤਿਕ ਕਥਾਵਾਂ, ਸਮਾਜਿਕ ਨਿਆਂ, ਵਿਗਿਆਨਿਕ ਵਿਸ਼ਾ। ਤਾਂ ਆਪਣਾ ਰਾਈਟ ਆਨਸਰ ਹੈ ਪ੍ਰੇਮ ਅਤੇ ਰੱਬ ਨਾਲ ਮਿਲਾਪ। ਵਧਦੇ ਹਾਂ ਅਗਲੇ ਪ੍ਰਸ਼ਨ ਵੱਲ। ਸ਼ਾਹ ਹੁਸੈਨ ਦੇ ਸਮੇਂ ਪੰਜਾਬ ਦਾ ਮੁੱਖ ਸ਼ਹਿਰ ਕਿਹੜਾ ਸੀ? ਅੰਮ੍ਰਿਤਸਰ, ਲਾਹੌਰ, ਜਲੰਧਰ, ਪਟਿਆਲਾ। ਹਾਂਜੀ, ਦੱਸੋ, ਸ਼ਾਹ ਹੁਸੈਨ ਦੇ ਸਮੇਂ ਪੰਜਾਬ ਦਾ ਮੁੱਖ ਸ਼ਹਿਰ ਕਿਹੜਾ ਸੀ? ਅੰਮ੍ਰਿਤਸਰ, ਲਾਹੌਰ, ਜਲੰਧਰ, ਪਟਿਆਲਾ। ਤਾਂ ਆਪਣਾ ਰਾਈਟ ਆਨਸਰ ਹੈ ਲਾਹੌਰ। ਵਧਦੇ ਹਾਂ ਪੰਦਰਵੇਂ ਪ੍ਰਸ਼ਨ ਵੱਲ। ਸ਼ਾਹ ਹੁਸੈਨ ਦੀਆਂ ਕਵਿਤਾਵਾਂ ਵਿੱਚ ਕਿਸ ਭਾਸ਼ਾ ਵਿੱਚ ਲਿਖੀਆਂ ਗਈਆਂ? ਉਰਦੂ, ਫਾਰਸੀ, ਪੰਜਾਬੀ, ਸਿੰਧੀ। ਹਾਂਜੀ, ਦੱਸੋ, ਹੁਸੈਨ ਜੀ ਦੀਆਂ ਕਵਿਤਾਵਾਂ ਕਿਹੜੀ ਭਾਸ਼ਾ ਵਿੱਚ ਲਿਖੀਆਂ ਗਈਆਂ? ਉਰਦੂ, ਫਾਰਸੀ, ਪੰਜਾਬੀ, ਸਿੰਧੀ। ਤਾਂ ਆਪਣਾ ਰਾਈਟ ਆਨਸਰ ਹੈ ਪੰਜਾਬੀ। ਵਧਦੇ ਹਾਂ ਅਗਲੇ ਪ੍ਰਸ਼ਨ ਵੱਲ। ਸ਼ਾਹ ਹੁਸੈਨ ਦੀਆਂ ਕਵਿਤਾਵਾਂ ਕਿਹੜੇ ਰੂਪ ਵਿੱਚ ਪ੍ਰਸਿੱਧ ਹੋਈਆਂ? ਗਜ਼ਲ, ਕਾਫੀ, ਕਹਾਣੀ, ਡਰਾਮਾ। ਹਾਂਜੀ, ਦੱਸੋ, ਸ਼ਾਹ ਹੁਸੈਨ ਦੀਆਂ ਕਵਿਤਾਵਾਂ ਕਿਹੜੇ ਰੂਪ ਵਿੱਚ ਪ੍ਰਸਿੱਧ ਹੋਈਆਂ ਸੀ? ਗਜ਼ਲ, ਕਾਫੀ, ਕਹਾਣੀ, ਡਰਾਮਾ। ਤਾਂ ਆਪਣਾ ਰਾਈਟ ਆਨਸਰ ਹੈ ਕਾਫੀ। ਵਧਦੇ ਹਾਂ ਅਗਲੇ ਪ੍ਰਸ਼ਨ ਵੱਲ। ਸ਼ਾਹ ਹੁਸੈਨ ਨੇ ਕਿਸ ਸੂਫੀ ਦਰਬਾਰ ਨਾਲ ਸੰਬੰਧ ਬਣਾਇਆ? ਚਿਸ਼ਤੀ, ਕਬੀਰ, ਨਕਸ਼ਬੰਦੀ, ਸੋਹਰਵਰ। ਹਾਂਜੀ, ਦੱਸੋ, ਸ਼ਾਹ ਹੁਸੈਨ ਨੇ ਕਿਸ ਸੂਫੀ ਨਾਲ ਦਰਬਾਰ ਨਾਲ ਸੰਬੰਧ ਬਣਾਇਆ ਸੀ? ਚਿਸ਼ਤੀ, ਕਬੀਰ, ਨਕਸ਼ਬੰਦੀ, ਸੋਹਰਵਰ। ਤਾਂ ਆਪਣਾ ਰਾਈਟ ਆਨਸਰ ਹੈ ਚਿਸ਼ਤੀ। ਵਧਦੇ ਹਾਂ ਅਗਲੇ ਪ੍ਰਸ਼ਨ ਵੱਲ। ਸ਼ਾਹ ਹੁਸੈਨ ਦੀਆਂ ਕਵਿਤਾਵਾਂ ਦਾ ਮੁੱਖ ਰੂਪ ਲੋਕ ਕਿਵੇਂ ਗਾਉਂਦੇ ਸਨ? ਗਾਇਕੀ ਰੂਪ, ਰੰਗਮੰਚ ਰੂਪ, ਲੇਖਕ ਰੂਪ, ਕਵਿਤਾ ਪਾਠ ਰੂਪ। ਹਾਂਜੀ, ਦੱਸੋ, ਸ਼ਾਹ ਹੁਸੈਨ ਦੀਆਂ ਕਵਿਤਾਵਾਂ ਦਾ ਮੁੱਖ ਰੂਪ ਲੋਕ ਕਿਵੇਂ ਗਾਉਂਦੇ ਸਨ? ਗਾਇਕੀ ਰੂਪ, ਰੰਗਮੰਚ ਰੂਪ, ਲੇਖਕ ਰੂਪ, ਕਵਿਤਾ ਪਾਠ ਰੂਪ। ਤਾਂ ਰਾਈਟ ਆਨਸਰ ਹੈ ਗਾਇਕੀ ਰੂਪ। ਵਧਦੇ ਹਾਂ ਉੱਨੀ ਨੰਬਰ ਪ੍ਰਸ਼ਨ ਵੱਲ। ਸ਼ਾਹ ਹੁਸੈਨ ਦਾ ਸੰਬੰਧ ਕਿਸ ਧਾਰਮਿਕ ਪੰਥ ਨਾਲ ਸੀ? ਸਿੱਖ, ਹਿੰਦੂ, ਇਸਲਾਮ, ਜੈਨ। ਹਾਂਜੀ, ਦੱਸੋ, ਸ਼ਾਹ ਹੁਸੈਨ ਦਾ ਸੰਬੰਧ ਕਿਸ ਧਾਰਮਿਕ ਪੰਥ ਨਾਲ ਸੀ? ਸਿੱਖ, ਹਿੰਦੂ, ਇਸਲਾਮ, ਜੈਨ। ਤਾਂ ਆਪਣਾ ਰਾਈਟ ਆਨਸਰ ਹੈ ਇਸਲਾਮ। ਵਧਦੇ ਹਾਂ ਆਪਣੇ ਅੱਜ ਦੇ ਲਾਸਟ ਪ੍ਰਸ਼ਨ ਵੱਲ। ਸ਼ਾਹ ਹੁਸੈਨ ਦੇ ਸਮੇਂ ਕਿਹੜਾ ਸ਼ਹਿਰ ਕਲਚਰ ਦਾ ਕੇਂਦਰ ਸੀ? ਅੰਮ੍ਰਿਤਸਰ, ਲਾਹੌਰ, ਜਲੰਧਰ, ਪਟਿਆਲਾ। ਹਾਂਜੀ, ਦੱਸੋ, ਸ਼ਾਹ ਹੁਸੈਨ ਦੇ ਸਮੇਂ ਕਿਹੜਾ ਸ਼ਹਿਰ ਕਲਚਰ ਦਾ ਕੇਂਦਰ ਸੀ? ਅੰਮ੍ਰਿਤਸਰ, ਲਾਹੌਰ, ਜਲੰਧਰ, ਪਟਿਆਲਾ। ਤਾਂ ਆਪਣਾ ਰਾਈਟ ਆਨਸਰ ਹੈ ਲਾਹੌਰ। ਸ਼ਾਹ ਹੁਸੈਨ ਦੇ ਸਮੇਂ ਲਾਹੌਰ ਸ਼ਹਿਰ ਨੂੰ ਹੀ ਪੰਜਾਬ ਦਾ ਪ੍ਰਮੁੱਖ ਸ਼ਹਿਰ ਮੰਨਿਆ ਜਾਂਦਾ ਸੀ। ਇਸ ਤੋਂ ਇਲਾਵਾ ਸ਼ਾਹ ਹੁਸੈਨ ਨੇ ਇੱਕ ਸੌ ਬਾਹਠ ਕਾਫੀਆਂ ਦੀ ਰਚਨਾ ਕੀਤੀ ਸੀ। ਹਾਂਜੀ, ਦੱਸੋ ਤੁਹਾਨੂੰ ਕਿਵੇਂ ਲੱਗੀ ਅੱਜ ਦੀ ਕਲਾਸ? ਜੇ ਕਲਾਸ ਵਧੀਆ ਲੱਗੀ ਹੋਵੇ ਤਾਂ ਕਲਾਸ ਨੂੰ ਸ਼ੇਅਰ ਜ਼ਰੂਰ ਕਰਨਾ। Thanks for watching.